ਮਿੰਟ ਵਾਸਤੇ ਆਪਣੀ ਹਾਜ਼ਰੀ ਲਵਾਉਣਗੇ। ਡਾਕਟਰ ਬਲਵਿੰਦਰ ਸਿੰਘ ਮਰਵਾਹਾ ਸਿਰਫ ਤਿੰਨ ਮਿੰਟ। ਇਹ ਕੋਈ ਹਾਂਜੀ ਹੁਣ ਡਾਕਟਰ ਬਾਬਾ ਮੁਖਤਿਆਰ ਸਿੰਘ ਜੀ ਬਾਬਾ ਬੁੱਢਾ ਸਾਹਿਬ ਤੋਂ ਆਏ, ਆ ਗਏ। ਆਲ ਇੰਡੀਆ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਸਾਂਝਾ ਮੰਚ ਜਿੰਦਾਬਾਦ, ਦੁਨੀਆ ਭਰ ਦੇ ਕਿਰਤੀ ਕਾਮੇ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਰਾਜ ਹੋ ਬਰਬਾਦ, ਮੋਦੀ ਰਾਜ ਹੋ ਬਰਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਕਿਰਤੀ ਭਰਾਓ, ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਇੱਕ ਬਚਨ ਆਉਂਦਾ ਔਰ ਇਹ ਗੱਲ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਜੇ। ਗਰੀਬ ਨਵਾਜ ਮਹਾਰਾਜ ਕਹਿੰਦੇ ਆ, ਜੇ ਕੂਕਰ ਹਲਕਾ ਹੋ ਜਾਵੇ ਤੇ ਉਹਦਾ ਕੀ ਇਲਾਜ ਆ? ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜਿੰਨਾ ਚਿਰ ਉਹਨੂੰ ਹਲਕਾ ਨਾ ਹੋਇਆ ਹੋਵੇ ਓਨਾ ਚਿਰ ਉਹ ਠੀਕ ਰਹਿੰਦਾ ਏ, ਮਾਲਕ ਦੀ ਵਫਾਦਾਰੀ ਕਰਦਾ। ਜਦੋਂ ਉਹ ਹਲਕਾ ਹੋ ਜਾਵੇ ਉਹਨੂੰ ਪਤਾ ਨਹੀਂ ਲੱਗਦਾ ਵੀ ਖਾਣਾ ਕੀ ਆ ਤੇ ਛੱਡਣਾ ਕੀ ਆ, ਖਾਣਾ ਕੀ ਏ ਤੇ ਛੱਡਣਾ ਕੀ ਏ। ਉਹ ਫਿਰ ਨਾ ਮਾਲਕ ਵੇਖਦਾ ਏ, ਨਾ ਚੰਗਾ ਵੇਖਦਾ ਏ, ਨਾ ਮਾੜਾ ਵੇਖਦਾ ਏ, ਜੋ ਕੁਛ ਆਉਂਦਾ ਏ ਹੜੱਪ ਕਰੀ ਜਾਂਦਾ। ਸਤਿਗੁਰੂ ਕਹਿੰਦੇ, ਜਿਉ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਾਖਾ ਭਖ ਸਭ ਖਾਏ। ਮੈਨੂੰ ਚੇਤਾ ਆ ਗਿਆ, ਥੋੜੇ ਦਿਨ ਹੋ ਗਏ ਆ, ਇਹਨੇ ਮੋਦੀ ਨੇ ਇੱਕ ਬਿਆਨ ਦਿੱਤਾ ਸੀ ਬਾਬੇ ਨਾਨਕ ਦੀ ਬਾਣੀ ਵਿੱਚੋਂ। ਮੈਂ ਕਹਿੰਦਾ ਤੁਸੀਂ ਸਾਨੂੰ ਨਾ ਇਹ ਪੰਕਤੀਆਂ ਸੁਣਾਓ, ਇਹ ਸਾਰੇ ਕਿਰਤੀ ਲੋਕ ਜਿਹੜੇ ਸਤਿਗੁਰੂ ਦੇ ਸਿਧਾਂਤ ਤੇ ਚੱਲ ਰਹੇ ਆ, ਮੋਦੀ ਤੂੰ ਉਹਨਾਂ ਨੂੰ ਕੀ ਸਮਝਾਉਣਾ ਜਿਹੜੇ ਹੱਕ ਦੀ ਕਿਰਤ ਕਰਦੇ ਆ। ਤੂੰ ਸਾਨੂੰ ਇਹ ਸੁਣਾਇਆ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ, ਪਰ ਤੂੰ ਇਹ ਵੀ ਪੜ੍ਹ ਤੇ ਇਹ ਵੀ ਸੁਣ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਇਹਨਾਂ ਗੱਲਾਂ ਦੇ ਉੱਪਰ ਜਿਹੜਾ ਹੈ ਉਹ ਤੁਸੀਂ ਅਮਲ ਕਰੋ। ਕੂਕਰ ਹੁੰਦਾ ਏ ਵਫਾਦਾਰੀ ਕਰੇ ਪਰਜਾ ਦੀ, ਪਰ ਅੱਜ ਜੋ ਤੁਹਾਡੀ ਹਾਲਤ ਏ, ਇਹ ਕਿਸਾਨੀ ਦਾ, ਇਹਨਾਂ ਕਿਰਤੀ ਲੋਕਾਂ ਦਾ, ਮਜ਼ਦੂਰ ਭਰਾਵਾਂ ਦਾ, ਦੁਨੀਆ ਦਾ ਲਹੂ ਪੀਣ ਤੇ ਤੁਲੀ ਹੋਈ ਏ। ਔਰ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹਨਾਂ ਲਹੂ ਪੀਣੇ ਲੋਕਾਂ ਤੋਂ ਦੁਨੀਆ ਦਾ ਛੁਟਕਾਰਾ ਕਰਾਇਆ ਸੀ। ਇਸੇ ਰਾਹ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਨੂੰ ਇਹ ਬਲ ਬਖਸ਼ਦਾ ਰਵੇ। ਮੈਂ ਜਿੰਨੇ ਵੀ ਇਹ ਹੁਣੇ ਸਾਡੇ ਕਿਸਾਨ ਆਗੂ ਭਰਾਵਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਇਹ ਗੱਲ ਨਾ ਆਖੋ ਕਿ ਵਿਕ ਗਏ, ਪਰ ਨਹੀਂ, ਬਾਬਾ ਬੁੱਢਾ ਸਾਹਿਬ ਜੀ ਗ੍ਰੰਥੀ ਸਭਾ ਜਲੰਧਰ, ਅਸੀਂ ਉਹਨਾਂ ਵੱਲੋਂ ਆਏ ਆ। ਔਰ ਮੈਂ ਅਰਦਾਸ ਕਰਦਾ ਕਿ ਹੁਣ ਤੱਕ ਤੁਸੀਂ ਸਾਰਿਆਂ ਨੇ ਸੁਚੱਜੀ ਅਗਵਾਈ ਕੀਤੀ ਏ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ। ਸਾਡੀ ਅਰਦਾਸ ਏ, ਸਾਰੀ ਸੰਗਤ ਦੀ ਅਰਦਾਸ ਏ ਕਿ ਤੁਹਾਨੂੰ ਸੁਚੱਜੀ ਅਗਵਾਈ ਕਰਨ ਦਾ ਧੰਨ ਗੁਰੂ ਨਾਨਕ ਸਾਹਿਬ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਬਲ ਬਖਸ਼ਣ। ਤੇ ਸਭ ਤੋਂ ਵੱਡੀ ਗੱਲ, ਅੱਜ ਤੱਕ ਤੁਸੀਂ ਕਿਸੇ ਰਾਜਨੀਤਿਕ ਬੰਦੇ ਦੇ ਹੱਥੇ ਡੋਰ ਨਹੀਂ ਦਿੱਤੀ, ਉਹਨਾਂ ਨੂੰ ਪੈਂਦ ਵਾਲੇ ਪਾਸੇ ਰੱਖਿਆ ਤੇ ਸਾਨੂੰ ਸੱਚੇ ਪਾਤਸ਼ਾਹ ਕਹਿ ਕੇ ਗਏ ਸੀ, ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ। ਜਦੋਂ ਦਸਵੇਂ ਪਾਤਸ਼ਾਹ ਨੇ ਪੰਜ ਸਾਲ ਦੀ ਉਮਰ 'ਚ ਪਟਨੇ ਸਾਹਿਬ ਦੀ ਧਰਤੀ ਤੇ ਨਵਾਬ ਨੂੰ ਮੂੰਹ ਖੜਾਇਆ, ਲੋਕਾਂ ਨੇ ਲਾਹਮੇ ਦਿੱਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ, ਤੁਹਾਡਾ ਬੱਚਾ ਇੰਜ ਕਰਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ, ਇੱਕ ਹੁਕਮਨਾਮਾ ਹੈ, ਜੋ ਗੋਬਿੰਦ ਕੀਆ ਸੋ ਭਲਾ ਕੀਆ। ਤੇ ਸਾਨੂੰ ਇਹ ਆਖਿਆ, ਕੋਈ ਨਵਾਬ ਕੋਈ ਸਰਕਾਰ ਆਵੇ, ਉਹਨੂੰ ਪਵਾਂਦੀ ਦੇਣੀ, ਉਹਨੂੰ ਸਰਹਾਂਦੀ ਨਹੀਂ ਦੇਣੀ। ਅੱਜ ਵਾਗਡੋਰ ਤੁਹਾਡੇ ਆਪਣੇ ਹੱਥਾਂ 'ਚ ਆ, ਇਹਨਾਂ ਨੂੰ ਅਸੀਂ ਪੈਂਦ ਦੇ ਵੱਲ ਰੱਖਣਾ ਹੈ। ਔਰ ਮਹਾਰਾਜ ਕਿਰਪਾ ਕਰੇ, ਇਹ ਅਸੀਂ ਕੂਕਰ ਜਾਂ ਹੋਰ ਸ਼ਬਦ ਤੇ ਵਰਤ ਦਿੰਨੇ। ਦਸਵੇਂ ਪਾਤਸ਼ਾਹ ਦਾ ਜਫਰਨਾਮੇ ਦਾ ਬਚਨ ਕਹਿ ਕੇ ਤੇ ਮੈਂ ਤੁਹਾਡੇ ਕੋਲ ਖਿਮਾ ਲੈ ਲੈਣੀ। ਗੁਰੂ ਸਾਹਿਬ ਨੇ ਕਿਹਾ ਸੀ, ਔਰੰਗਜ਼ੇਬ ਦੇਖ, ਤੇਰੀਆਂ ਲੂੰਬੜ ਚਾਲਾਂ ਨੇ, ਲੂੰਬੜ ਚਾਲਾਂ ਨਾ ਦਾਨਮ ਕਿ ਈ ਮਰਦ ਰੁਬਾਹ ਪੇਚ। ਰੁਬਾਹ ਪੇਚ ਹੁੰਦਾ ਲੂੰਬੜ ਚਾਲਾਂ ਵਾਲਾ। ਪਰ ਸਾਨੂੰ ਨਹੀਂ ਸੀ ਪਤਾ ਕਿ ਤੂੰ ਨਿਰਾ ਪੈਸੇ ਦੀ ਪਾਲਣਾ ਕਰਨ ਵਾਲਾ ਬੰਦਾ ਏ ਓਏ, ਨਿਰਾ ਪੈਸੇ ਦੀ ਪਾਲਣਾ ਕਰਨ ਵਾਲਾ। ਤੂੰ ਪਰਜਾ ਦਾ ਜਥੇਦਾਰ ਏ, ਪਰਜਾ ਦਾ ਜਥੇਦਾਰ ਏ ਤੇ ਨਿਆਂ ਕਰ, ਕੁਝ ਸ਼ਰਮ ਕਰ। ਮਹਾਰਾਜ ਦਾ ਸ਼ਬਦ ਸੀ, ਤੋ ਮਸਨਦ ਨਸ਼ੀਂ ਸਰਵਰੇ ਕਾਇਨਾਤ। ਕਾਇਨਾਤ ਕਹਿੰਦੇ ਦੁਨੀਆ ਨੂੰ, ਪਬਲਿਕ ਨੂੰ, ਸਰਵਰ ਮਸਨਦ ਕਹਿੰਦੇ ਜਥੇਦਾਰ ਨੂੰ। ਤੋ ਮਸਨਦ ਨਸ਼ੀਂ ਸਰਵਰੇ ਕਾਇਨਾਤ ਕਿ ਅਜ ਬਸਤ ਇਨਸਾਫ ਈ ਹਮ ਸਫਾਤ। ਸੋ ਸਤਿਗੁਰੂ ਮਹਾਰਾਜ ਮਿਹਰ ਕਰੇ, ਇਹਨਾਂ ਲੋਕਾਂ ਨੂੰ ਸੁਮੱਤ ਬਖਸ਼ੇ, ਇਹ ਇਨਸਾਫ ਦੇ ਰਾਹ ਤੇ ਤੁਰਨ। ਔਰ ਗੁਰੂ ਕੇ ਪਿਆਰਿਓ, ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਆਪਣੇ ਹੱਕ ਲੈਣ ਦਾ ਮਹਾਰਾਜ ਬਲ ਬਖਸ਼ਣ। ਮੈਂ ਬਾਬਾ ਬੁੱਢਾ ਜੀ ਗ੍ਰੰਥੀ ਸਾਹਿਬ ਸਭਾ ਵੱਲੋਂ ਸਾਰੇ ਇਹਨਾਂ ਕਿਸਾਨ ਆਗੂਆਂ ਦਾ, ਆਪ ਸਾਰੇ ਮਜ਼ਦੂਰ ਭਰਾਵਾਂ ਦਾ ਧੰਨਵਾਦ ਹਾਂ। ਮਾਲਕ ਏਕਤਾ ਬਣਾਈ ਰੱਖੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਡਾਕਟਰ ਬਲਵਿੰਦਰ ਸਿੰਘ ਮਰਵਾਹਾ ਉਹ ਨਹੀਂ ਆਏ। ਹੁਣ ਪ੍ਰਧਾਨ ਜੇ ਹਰਸੁਨਿੰਦਰ ਸਿੰਘ ਦੁਆਬਾ ਕਿਸਾਨ ਸੰਘਰਸ਼ ਕਮੇਟੀ, ਹਰਸੁਨਿੰਦਰ ਸਿੰਘ।
ਕਿਸਾਨ ਭਰਾਵੋ, ਜਿਉ ਕਿ ਪੰਜਾਬ ਤੋਂ ਸੰਘਰਸ਼ ਚੱਲਿਆ, ਢਾਈ ਮਹੀਨੇ ਪਾਰ ਕਰ ਗਿਆ, ਅੱਜ ਇੱਥੇ ਆਇਆਂ ਨੂੰ ਵੀ ਸੋਲਾਂ ਸਤਾਰਾਂ ਦਿਨ ਹੋ ਗਏ ਆ ਕਿ ਤੁਹਾਡੀ ਬਹੁਤ ਵੱਡੀ ਮਿਹਨਤ ਆ ਨੌਜਵਾਨ ਵੀਰਾਂ ਦੀ, ਆਪਣੇ ਹੋਰ ਵੀ ਜਿੰਨੇ ਹਰਿਆਣੇ ਵਾਲੇ ਆ ਔਰ ਜੋ ਵੀ ਆਪਣੀਆਂ ਸਟੇਟਾਂ ਜਿੰਨੀਆਂ ਵੀ ਸੀ, ਪੂਰੇ ਭਾਰਤ ਦਾ ਅੱਜ ਯੁੱਧ ਬਣ ਗਿਆ ਕਿ ਮੋਦੀ ਸਰਕਾਰ ਨੂੰ ਹਿਲਾਉਣ ਲਈ ਆਪਣੀ ਜਿੱਤ ਪ੍ਰਾਪਤ ਹੋਈ ਆ। ਮੈਨੂੰ ਤਾਂ ਇੱਕ ਗੱਲ ਲੱਗਦੀ ਹੋਰ ਕਿ ਦੇਖੋ, ਮੋਦੀ ਦੀ ਸਾਰੀ ਜ਼ਿੰਦਗੀ ਵੰਡੀਆਂ ਪਾਉਂਦੇ ਦੀ ਲੰਘ ਗਈ। ਇਹ ਆ ਕਿਸਾਨ ਆ, ਇਹ ਜਿਹੜੇ ਅੱਤਵਾਦੀ ਆ, ਜਿਹੜੇ ਆ ਆ ਉਹ ਵੱਖਵਾਦੀ ਆ, ਦੂਸਰੇ ਆ, ਤੀਸਰੇ ਆ। ਭਰਾਵੋ, ਇਹ ਪਹਿਲਾਂ ਹੀ ਦੀ ਗੱਲ ਹੈ, ਇੱਥੋਂ ਹੀ ਉਹ ਫੇਲ ਹੋ ਗਿਆ ਕਿ ਅੱਜ ਸਾਰਾ ਭਾਰਤ ਕਿਸਾਨਾਂ ਦੇ ਨਾਲ ਆ। ਇਹਦੇ ਵਿੱਚ ਦੱਸਿਓ ਕਿੱਥੇ ਅੱਤਵਾਦੀ ਆ? ਇਸੇ ਗੱਲ ਤੋਂ ਬਾਕੀ ਦੇਖੋ, ਵਕੀਲ ਭਾਈਚਾਰਾ ਬਹੁਤ ਪੜ੍ਹਿਆ ਲਿਖਿਆ ਸੂਝਵਾਨ ਹੁੰਦੇ ਆ ਔਰ ਬੜੇ ਬਿਜ਼ੀ ਹੁੰਦੇ ਆ। ਇਹਨਾਂ ਕੋਲ ਵਿਚਾਰਿਆਂ ਕੋਲ ਇੱਕ ਵੀ ਟੈ- ਇੱਕ ਵੀ ਦਿਨ ਟਾਈਮ ਨਹੀਂ ਹੁੰਦਾ ਕਿ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਉਹ ਵੀ ਧਰਨਿਆਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ ਆ। ਉਹ ਜਿਹੜੇ ਪੜ੍ਹੇ ਲਿਖੇ, ਜੇ ਉਹਨਾਂ ਨੂੰ ਕੋਈ ਸੱਚ ਲੱਗਦਾ ਤੇ ਇਸੇ ਕਰਕੇ ਹੀ ਹਾਈ ਕੋਰਟ ਦੇ, ਸੁਪਰੀਮ ਕੋਰਟ ਦੇ ਵਕੀਲ ਆਪਣੀ ਸਪੋਰਟ ਤੇ ਆਏ ਆ। ਜੇ ਝੂਠ ਹੁੰਦਾ ਤੇ ਇਹਦੇ ਵਿੱਚ ਕਿਸੇ ਨੇ ਆਉਣਾ ਹੀ ਨਹੀਂ ਸੀ। ਦੂਸਰੀ ਗੱਲ ਕਿ ਜਿਹੜੀ ਸੰਗਤ ਕਿਤੇ ਕਿਤੇ ਦਿਲ ਡੋਲ ਜਾਂਦਾ, ਸਭ ਦਾ ਡੋਲ ਸਕਦਾ ਕਿ ਯਾਰ ਕਿਤੇ ਕਿਸਾਨ ਜਿਹੜੇ ਆ ਉਹ ਆਪਣੇ ਜ਼ਿੰਮੇਵਾਰ ਬਣੇ ਆ, ਕਿਤੇ ਉਹ ਕਦੇ ਵਿਕ ਨਾ ਜਾਣ, ਕਿਤੇ ਡਰ ਨਾ ਜਾਣ। ਭਰਾਵੋ, ਜਿਹੜੀ ਤੁਹਾਡੀ ਸਪੋਰਟ ਆ ਨਾ ਪੂਰੇ ਵਰਲਡ ਦੀ, ਇਹ ਡਰਨ ਵਾਲੀ ਜਾਂ ਡਰਾਉਣ ਵਾਲੀ ਗੱਲ ਨਹੀਂ ਹੁੰਦੀ। ਇੱਥੇ ਬੰਦਾ ਮਰਨ ਨੂੰ ਮਜਬੂਰ ਹੋ ਜਾਊਗਾ, ਕਦੇ ਪਿੱਛੇ ਨਹੀਂ ਹਟੂਗਾ। ਇਹ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਅਸੀਂ ਵੀ ਸ਼ਾਮਲ ਆ, ਭਰਾਵੋ, ਮਰ ਤਾਂ ਜਾਵਾਂਗੇ ਪਰ ਡਰਾਂਗੇ ਨਹੀਂ, ਭੱਜਾਂਗੇ ਨਹੀਂ ਮੈਦਾਨ ਚੋਂ। ਜਿੰਨਾ ਤੁਹਾਡਾ ਵਧੀਆ ਹੰਗਾਰਾ ਮਿਲ ਰਿਹਾ ਆ, ਇਹ ਤੋਂ ਵਧੀਆ ਹੰਗਾਰਾ ਕਦੇ ਮਿਲ ਹੀ ਨਹੀਂ ਸਕਦਾ। ਇਹ ਦੇਖੋ ਤੁਸੀਂ ਪ੍ਰਮਾਤਮਾ ਦੀ ਦੇਣ, ਇਸ ਸਟੇਜ ਤੋਂ ਕਦੇ ਕੋਈ ਨੇਤਾ ਬੋਲਦੇ ਹੁੰਦੇ ਸੀ, ਅੱਜ ਨੇਤਾ ਨੂੰ ਇਸ ਸਟੇਜ ਤੋਂ ਨਕਾਰਿਆ ਗਿਆ ਔਰ ਸੰਗਤ ਦੇ ਵਿੱਚ ਬੈਠ ਕੇ ਸਾਡਾ ਸਾਥ ਦੇ ਸਕਦੇ ਆ। ਇਸ ਤੋਂ ਉੱਪਰ ਹੋਰ ਕਿਹੜੀ ਗੱਲ ਹੋ ਸਕਦੀ ਆ? ਇਹ ਜਿਹੜਾ ਆਪਣਾ ਸੰਘਰਸ਼ ਆ, ਇਹ ਪੂਰੇ ਵਰਲਡ ਲੈਵਲ ਦਾ, ਪੂਰੇ ਵਰਲਡ ਦੀਆਂ ਨਿਗਾਹ ਇੱਥੇ ਟਿਕੀਆਂ ਹੋਈਆਂ ਆ ਕਿ ਆਪਾਂ ਕਿਸਾਨ ਕੀ ਕਰ ਰਹੇ ਆ, ਕਿਸਾਨ ਜਿਹੜੇ ਆ ਮਤਲਬ ਕੋਈ ਆਪਣੇ ਹੱਕ ਲੈਣਗੇ ਵੀ ਕਿ ਨਹੀਂ। ਭਰਾਵੋ, ਉਹ ਮੋਦੀ ਤਾਂ ਮੈਨੂੰ ਲੱਗਦਾ ਰਾਤ ਨੂੰ ਵੀ ਕਿਸਾਨਾਂ ਦੇ ਝੰਡੇ ਤੇ ਜਿਹੜੇ ਜਿੰਦਾਬਾਦ ਦੇ ਨਾਰੇ ਆ ਉਹਨੂੰ ਤੰਗ ਕਰ ਰਹੇ ਹੋਣਗੇ। ਪੱਕੀ ਗੱਲ ਹੈ, ਉਹ ਰਾਤ ਨੂੰ ਸੌਂਦਾ ਨਹੀਂ ਹੋਊਗਾ। ਆਪਾਂ ਕਿਸੇ ਇਨਸਾਨ ਨੂੰ ਇੱਕ ਦਿਨ ਗਾਲ ਕੱਢ ਦਈਏ, ਉਹਨੂੰ ਨੀਂਦ ਨਹੀਂ ਆਉਂਦੀ। ਇੱਥੇ ਤਾਂ ਕਰੋੜਾਂ ਹੀ ਇਨਸਾਨ, ਛੋਟੇ ਦੋ ਢਾਈ ਸਾਲ ਦੇ ਬੱਚੇ ਤੋਂ ਲੱਗ ਕੇ ਪਚਾਨਵੇਂ ਸਾਲ ਦੇ ਬਜ਼ੁਰਗ ਤੱਕ ਇਹਨੂੰ ਗਾਲਾਂ ਕੱਢਣ ਦੇ ਮੰਨ ਲਓ ਕਿ ਹਰ ਗੱਲ ਤੇ ਮਜਬੂਰ ਹੋਇਆ ਆ। ਉਹ ਮੋਦੀਆ ਕਿੱਥੇ ਸੁੱਤਾ ਪਿਆ ਆ, ਤੂੰ ਕਿਉਂ ਨਹੀਂ ਕਿਸਾਨਾਂ ਦੀ ਗੱਲ ਸੁਣਦਾ? ਮੋਹਰੇ ਦਿਨ ਸ਼ਹੀਦੀ ਆ ਚੱਲੇ ਆ, ਪਤਾ ਨਹੀਂ ਪ੍ਰਮਾਤਮਾ ਨੇ ਕਿਹੜੇ ਪਾਸੇ ਨੂੰ ਗੇਮ ਖੜਨੀ ਆ, ਕੀ ਕਰਨਾ ਇਹ ਤਾਂ ਰੱਬ ਹੀ ਜਾਣਦਾ, ਇਹ ਤਾਂ ਸਾਨੂੰ ਵੀ ਨਹੀਂ ਪਤਾ। ਪ੍ਰਮਾਤਮਾ ਨੇ ਇੰਨਾ ਵੱਡਾ ਇਕੱਠ ਪੂਰਾ ਇੰਡੀਆ, ਪੂਰਾ ਭਾਰਤ, ਪੂਰਾ ਵਰਲਡ ਇਕੱਠਾ ਕਰ ਦਿੱਤਾ। ਕਦੇ ਸੋਚ ਤੋਂ ਸਭ ਦੀ ਤੋਂ ਬਾਹਰ ਸੀਗਾ ਵੀ ਇੰਨਾ ਕੁਝ ਕਰਨਾ ਪਊਗਾ। ਜਦੋਂ ਨੋਟਬੰਦੀ ਕੀਤੀ ਅਸੀਂ ਤਾਂ ਵੀ ਜਰ ਗਏ, ਜਦੋਂ ਹੁਣ ਕਿਸਾਨ ਬੰਦੀ ਕੀਤੀ ਪਰ ਇਹ ਨਹੀਂ ਅਸੀਂ ਜਰ ਸਕਦੇ, ਅਸੀਂ ਆਪਣੀਆਂ ਜ਼ਮੀਨਾਂ ਨਹੀਂ ਛੱਡ ਸਕਦੇ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਇੱਕ ਨਾਰਾ ਲਾਉਂਗਾ, ਕਿਸਾਨ ਏਕਤਾ, ਕਿਸਾਨ ਏਕਤਾ। ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਜੀ। ਬਾਰ ਐਸੋਸੀਏਸ਼ਨ ਗੂਲਾ, ਉਹਨਾਂ ਕੈਂਥਲ ਹਰਿਆਣਾ ਤੋਂ, ਉਹ ਵੀ ਸਾਡੇ ਸੱਜਣ ਇੱਥੇ ਆਏ ਆ, ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਜੋਗਿੰਦਰ ਸਿੰਘ ਜੰਡੂ, ਉਹਨਾਂ ਤੋਂ ਬਾਅਦ ਡਾਕਟਰ ਐਸ ਪੀ ਸਿੰਘ ਓਬਰਾਏ, ਬੜੀ ਵੱਡੀ ਇਹ ਸੰਸਥਾ, ਉਹ ਤਿਆਰ ਰਹਿਣ। ਡਾਕਟਰ ਜੋਗਿੰਦਰ ਸਿੰਘ ਜੰਡੂ ਕਿੱਥੇ ਹੈ ਜੀ? ਡਾਕਟਰ ਐਸ ਪੀ ਸਿੰਘ ਓਬਰਾਏ ਜੇ ਹੋਣ, ਚਲੇ ਗਏ ਜੀ। ਅਮਨ ਸਿੰਘ ਸੰਧੂ ਯੂਥ ਕਾ ਖਾਲਸਾ, ਆਪਣਾ ਹੀ ਸੰਧੂ ਲਿਖਿਆ, ਕੋਈ ਨਹੀਂ। ਹਾਂਜੀ, ਗੁਰਦੁਆਰਾ ਪ੍ਰਭ ਮਿਲਣੇ ਕਾ ਚਾਓ, ਮੋਗਾ ਤੋਂ ਢਾਡੀ ਜਥਾ, ਭਾਈ ਦਲਬੀਰ ਸਿੰਘ ਜੀ ਤੇ ਬੀਬੀਆਂ ਦਾ। ਇਹ ਸਿਰਫ ਤਿੰਨ ਮਿੰਟ ਵਾਸਤੇ ਭਰਾਓ, ਸਾਡੀ ਮਜਬੂਰੀ ਆ ਕਿ ਚਾਰ ਪੰਜ ਸੌ ਜਥੇਬੰਦੀ ਤੇ ਪੰਜ ਪੰਜ ਮਿੰਟ ਦੇ ਟਾਈਮ ਨਾਲ ਤੁਸੀਂ ਆਪ ਦੇਖ ਲਓ, ਸਟੇਜ ਸਿਰਫ ਛੇ ਜਾਂ ਸੱਤ ਘੰਟੇ ਚੱਲ ਸਕਦੀ ਆ ਤੇ ਤੁਸੀਂ ਟਾਈਮ ਦੀ ਵੰਡ ਕਰ ਲਓ ਆਪ। ਇਸ ਵਾਸਤੇ ਮੈਂ ਬੇਨਤੀ ਕਰਦਾ ਟਾਈਮ ਦਾ ਧਿਆਨ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਭ ਤੋਂ ਪਹਿਲਾਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸਾਰੇ ਗੁਰਮੁਖ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਉਹਨਾਂ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦਾ ਨਾਅਰਾ ਬੁਲੰਦ ਕਰੀਏ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਛੋਟੀ ਬੱਚੀ ਨੇ ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਸੰਬੰਧ ਵਿੱਚ ਜੋ ਗਿਆਨ ਬਖਸ਼ਿਸ਼ ਕੀਤਾ ਕਿ ਸਾਰੇ ਵਰਨਾਂ ਨੂੰ ਕਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਇਕੱਤਰ ਕੀਤਾ। ਇਹ ਵੀ ਇੱਕ ਖੇਡ ਹੈ ਉਸ ਮਾਲਕ ਨਿਰੰਕਾਰ ਦੀ, ਜਿਹੜੇ ਅਸੀਂ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ ਵੰਡੇ ਹੋਏ ਅਸਲੀ ਧਰਮ ਨੂੰ ਭੁੱਲ ਚੁੱਕੇ ਸੀ ਕਿ ਅਸੀਂ ਇੱਕ ਮਾਲਕ ਨਿਰੰਕਾਰ ਦੇ ਬੱਚੇ ਹਾਂ। ਸਾਡੇ ਵਿੱਚ ਇਹ ਪਹਿਰਾਵੇ ਨੂੰ ਲੈ ਕੇ, ਇਹ ਆਕਾਰ ਨੂੰ ਲੈ ਕੇ ਦੁਬਿਧਾ ਦਵੈਤ ਬਣੀ ਹੋਈ ਸੀ। ਸਤਿਗੁਰ ਨੇ ਕਿਰਪਾ ਕੀਤੀ ਹੈ, ਸਾਨੂੰ ਸਾਰਿਆਂ ਨੂੰ ਇਕੱਤਰ ਕਰ ਦਿੱਤਾ ਹੈ।
ਕਿਉਂਕਿ ਪਾਤਸ਼ਾਹ ਦਾ ਫਰਮਾਨ ਆ ਕਿ ਧਰਮ ਸਾਡਾ ਸਾਰਿਆਂ ਦਾ ਇੱਕ ਹੀ ਹੈ, ਉਹ ਹੈ ਨਿਰੰਕਾਰ ਬ੍ਰਹਮ ਸੱਚ, ਜਿਸ ਤੋਂ ਸਾਰਾ ਸੰਸਾਰ ਪ੍ਰਗਟ ਹੋਇਆ। ਤੇ ਜਿਸ ਧਰਮ ਨੂੰ ਦ੍ਰਿੜ ਕਰਨ ਵਾਸਤੇ ਪਾਤਸ਼ਾਹ ਆਪਾਂ ਨੂੰ ਹੁਕਮ ਕਰ ਰਹੇ ਨੇ, ਸਗਲ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਾਰਿਆਂ ਨੂੰ ਧਰਮ ਸਾਡਾ ਜਿਹੜਾ ਸ੍ਰੇਸ਼ਟ ਹੈ ਉਹ ਸੱਚ ਨਿਰੰਕਾਰ, ਜਿਸ ਨੂੰ ਅਸੀਂ ਦ੍ਰਿੜ ਕਰਨਾ। ਜਿਹੜਾ ਹਰੇਕ ਸਿੱਖ ਨੂੰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਵੀ ਸਮਝਾਉਂਦੇ ਨੇ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਦੀ ਕਿਰਪਾ ਦੇ ਨਾਲ ਅੱਜ ਆਪਾਂ ਨੂੰ ਉਸ ਮਾਲਕ ਨਿਰੰਕਾਰ ਨੇ ਸਾਰੇ ਜਿਹੜੇ ਇਹ ਨਿਯਮਾਂ ਤੋਂ ਵੱਖ ਕਰਕੇ ਏਕੇ ਦੇ ਵਿੱਚ ਪਰੋਇਆ, ਸਾਰੇ ਆਪਾਂ ਪਰਿਵਾਰ ਦੇ ਰੂਪ ਵਿੱਚ ਇਕੱਤਰ ਹੋਏ ਆ। ਸਾਡੇ ਅੰਦਰੋਂ ਸਾਰੀ ਦੁਬਿਧਾ ਦਵੈਤ ਖਤਮ ਕਰ ਦਿੱਤੀ। ਇਹੀ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਸਮਝਾਇਆ ਸੀ, ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਸਤਿਗੁਰ ਨੇ ਕਿਰਪਾ ਕੀਤੀ ਹੈ, ਜਿੱਥੇ ਏਕਾ ਹੋ ਜਾਂਦਾ ਹੈ, ਜਿੱਥੇ ਇੱਕਮਤ ਹੋ ਜਾਂਦੀ, ਉੱਥੇ ਸਾਰੇ ਮੋਰਚੇ ਫਤਿਹ ਹੋ ਜਾਂਦੇ ਨੇ। ਸਤਿਗੁਰ ਕਿਰਪਾ ਕਰਨ। ਇਸੇ ਤਰ੍ਹਾਂ ਹੀ ਆਪਾਂ ਨੂੰ ਜੋ ਉਸ ਮਾਲਕ ਨਿਰੰਕਾਰ ਨੇ ਇੱਕ ਰੂਪ ਕੀਤਾ, ਨਾਲ ਨਾਲ ਆਪਾਂ ਸ਼ਬਦ ਦੀ ਕਮਾਈ ਕਰਦਿਆਂ ਹੋਇਆਂ ਉਹ ਸੱਚ ਨਿਰੰਕਾਰ ਨੂੰ ਭਾਵੇਂ ਰਾਮ ਕਹਿ ਕੇ, ਭਾਵੇਂ ਵਾਹਿਗੁਰੂ ਕਹਿ ਕੇ, ਭਾਵੇਂ ਅੱਲਾਹ ਕਹਿ ਕੇ ਯਾਦ ਕਰੀਏ, ਤਾਂ ਕਿ ਸਤਿਗੁਰ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਮੋਰਚਾ ਆਪਣਾ ਉਹਨਾਂ ਨੇ ਫਤਿਹ ਕਰ ਦੇਣਾ ਆ। ਇੰਨੇ ਹੀ ਵਿਚਾਰ ਕਰਦਿਆਂ ਹੋਇਆਂ ਹੁਣ ਗੁਰਦੁਆਰਾ ਬ੍ਰਹਮ ਮਿਲਨੇ ਕਾ ਚਾਉ ਬ੍ਰਹਮ ਗਿਆਨ ਕੇਂਦਰ ਮੋਗਾ ਤੋਂ ਬੱਚੇ ਵੀ ਆਏ ਨੇ, ਜਿਨ੍ਹਾਂ ਨੇ ਇੱਕ ਵਾਰ ਇੱਕ ਕਿਸਾਨੀ ਦੇ ਸੰਬੰਧ ਵਿੱਚ ਆਪਾਂ ਨੂੰ ਸੁਣਾਉਣੀ ਹੈ। ਆਪਾਂ ਬੜੇ ਧਿਆਨ ਨਾਲ ਸਰਵਣ ਕਰਨਾ ਹੈ। ਇੰਨੇ ਵਿਚਾਰ ਕਰਦਿਆਂ ਹੋਇਆਂ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਸੰਗਤ ਗੁਰੂ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਕਾ ਚਿੜੀਆਂ ਜਨੌਰ ਜਦੋਂ ਸਿਰ ਤੇ ਨੇ ਬਹਿੰਦੇ, ਕੋਲੇ ਅੱਖੀਆਂ ਨੂੰ ਸ਼ੇਰ ਅੰਗੜਾਈ ਫਿਰ ਲੈਂਦੇ।
ਕਾਂ ਚਿੜੀਆਂ ਜਨੌਰ ਜਦੋਂ ਸਿਰ ਤੇ ਨੇ ਬਹਿੰਦੇ, ਖੋਲੇ ਅੱਖੀਆਂ ਨੂੰ ਸ਼ੇਰ ਅੰਗੜਾਈ ਫਿਰ ਲੈਂਦੇ। ਗਿੱਦੜਾਂ ਦੀ ਡਾਰ ਕਹਿੰਦੇ ਹੱਲਾ ਬੋਲਦੀ, ਕੱਲਾ ਕਹਿਰਾ ਵੇਖ ਲੈਂਦੀ ਕੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਦਿੱਲੀ ਵਿੱਚ ਬਹਿ ਕੇ ਜੋ ਤੂੰ ਘੜੇ ਨੀਤੀਆਂ, ਦੱਸੇ ਇਤਿਹਾਸ ਬਾਬਿਆਂ ਤੇ ਬੀਤੀਆਂ।
ਦਿੱਲੀ ਵਿੱਚ ਬਹਿ ਕੇ ਜੋ ਤੂੰ ਘੜੇ ਨੀਤੀਆਂ, ਦੱਸੇ ਇਤਿਹਾਸ ਬਾਬਿਆਂ ਤੇ ਬੀਤੀਆਂ।
ਆਉਣ ਵਾਲੇ ਸਮੇਂ ਨੂੰ ਸੀ ਮੁੱਖ ਰੱਖ ਕੇ ਬਾਟੇ ਵਿੱਚ ਖੰਡਾ ਦਿੱਤਾ ਫੇਰ ਦਿੱਲੀਏ। ਦਸਵੇਂ ਪਿਤਾ ਨੇ ਸਮੇਂ ਨੂੰ ਵਿਚਾਰ ਕੇ ਬਾਟੇ ਵਿੱਚ ਖੰਡਾ ਦਿੱਤਾ ਫੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਸਾਰੇ ਦੇਸ਼ ਦਾ ਸੀ ਜਿਹਨੇ ਢਿੱਡ ਭਰਿਆ, ਪੁੱਤ ਉਹਦਾ ਜਾ ਕੇ ਬਾਰਡਰਾਂ ਤੇ ਲੜਿਆ।
ਸਾਰੇ ਦੇਸ਼ ਦਾ ਸੀ ਜਿਹਨੇ ਢਿੱਡ ਭਰਿਆ, ਪੁੱਤ ਉਹਦਾ ਜਾ ਕੇ ਬਾਰਡਰਾਂ ਤੇ ਲੜਿਆ।
ਕੱਖੋਂ ਹੌਲਾ ਹੋਇਆ ਸੜਕਾਂ ਤੇ ਰੁਲਦਾ, ਉੱਚੇ ਤੇਰੇ ਮਹਿਲ ਹੋਣ ਢੇਰ ਦਿੱਲੀਏ। ਹੱਕਾਂ ਲਈ ਦਿਨੇ ਰਾਤ ਫਿਰੇ ਲੜਦਾ, ਉੱਚੇ ਤੇਰੇ ਮਹਿਲ ਹੋਣ ਢੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮੈਲੀ ਅੱਖ ਨਾ ਜੋ ਤੱਕਦਾ ਪੰਜਾਬ ਨੂੰ, ਪੂਰਾ ਨਹੀਂ ਹੋਣ ਦਿੱਤਾ ਉਹਦੇ ਖੁਆਬ ਨੂੰ।
ਮੈਲੀ ਅੱਖ ਨਾਲ ਜੋ ਤੱਕਦਾ ਪੰਜਾਬ ਨੂੰ, ਪੂਰਾ ਨਹੀਂ ਹੋਣ ਦਿੱਤਾ ਉਹਦੇ ਖੁਆਬ ਨੂੰ।
ਸਿੱਖ ਰਾਜ ਨੂੰ ਸਲਾਮ ਕਰੇ ਦੁਨੀਆ, ਹੁੰਦੀ ਨਹੀਂ ਉਹ ਕਦੇ ਤੇਰ ਮੇਰ ਦਿੱਲੀਏ। ਸਿੱਖ ਰਾਜ ਨੂੰ ਸਲਾਮ ਕਰੇ ਦੁਨੀਆ, ਵੈਰੀ ਦਿੰਦਾ ਥਾਏ ਕਰ ਢੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ।
ਆਏ ਕਈ ਸਿਕੰਦਰ ਮੂੰਹ ਦਿਖਾ ਕੇ ਮੁੜ ਗਏ, ਲੱਭਦੇ ਕਿਨਾਰਾ ਵਹਿਣਾ ਵਿੱਚ ਰੁੜ ਗਏ।
ਆਏ ਕਈ ਸਿਕੰਦਰ ਮੂੰਹ ਦਿਖਾ ਕੇ ਮੁੜ ਗਏ, ਲੱਭਦੇ ਕਿਨਾਰਾ ਵਹਿਣਾ ਵਿੱਚ ਰੁੜ ਗਏ।
ਜ਼ੁਲਮਾਂ ਦੀ ਅੱਤ ਜਿੰਨੀ ਹੋ ਜੇ ਮਰਜੀ, ਨੇਰ ਪਿੱਛੋਂ ਆਉਂਦੀ ਐ ਸਵੇਰ ਦਿੱਲੀਏ। ਜ਼ੁਲਮਾਂ ਦੀ ਅੱਤ ਜਿੰਨੀ ਹੋ ਜੇ ਮਰਜੀ, ਨੇਰ ਪਿੱਛੋਂ ਆਉਂਦੀ ਐ ਸਵੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਢਿੱਲੋਂ ਏ ਲੜਾਈ ਹੁਣ ਆਰ ਪਾਰ ਦੀ, ਪੰਜਾਬੀ ਉੱਤੇ ਅੱਖ ਦਿੱਲੀ ਸਰਕਾਰ ਦੀ।
ਢਿੱਲੋਂ ਏ ਲੜਾਈ ਹੁਣ ਆਰ ਪਾਰ ਦੀ, ਪੰਜਾਬੀ ਉੱਤੇ ਅੱਖ ਦਿੱਲੀ ਸਰਕਾਰ ਦੀ।
ਢਿੱਲੋਂ ਏ ਲੜਾਈ ਹੁਣ ਆਰ ਪਾਰ ਦੀ, ਜ਼ਮੀਨਾਂ ਉੱਤੇ ਅੱਖ ਦਿੱਲੀ ਸਰਕਾਰ ਦੀ।
ਢਿੱਲੋਂ ਏ ਲੜਾਈ ਹੁਣ ਆਰ ਪਾਰ ਦੀ, ਜ਼ਮੀਨਾਂ ਉੱਤੇ ਅੱਖ ਦਿੱਲੀ ਸਰਕਾਰ ਦੀ।
ਪ੍ਰਭ ਮਿਲਣਾ ਏ ਦੱਸੇ ਇਤਿਹਾਸ ਚੋਂ, ਸਿੱਖ ਰਾਜ ਆਉਣਾ ਮੁੜ ਫੇਰ ਦਿੱਲੀਏ। ਪ੍ਰਭ ਮਿਲਣਾ ਏ ਦੱਸੇ ਇਤਿਹਾਸ ਚੋਂ, ਸਿੱਖ ਰਾਜ ਆਉਣਾ ਮੁੜ ਫੇਰ ਦਿੱਲੀਏ। ਮਾਰ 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 ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਮਾਰ ਮਾਰ ਠੋਕਰਾਂ ਜਗਾਤਾ ਆਪ ਤੂੰ, ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ। ਚਿਰਾਂ ਤੋਂ ਸੀ ਸੁੱਤਾ ਪਿਆ ਸ਼ੇਰ ਦਿੱਲੀਏ।
ਬਹੁਤ ਬਹੁਤ ਧੰਨਵਾਦ, ਜਿੰਦੀਆਂ ਵਸਦੀਆਂ ਰਹੋ ਸਾਡੀਆਂ ਧੀਆਂ। ਅੱਜ ਜਿਨ੍ਹਾਂ ਮਾਇਆ ਦਿੱਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਸਾਡੀਆਂ ਬੱਚੀਆਂ ਦਾ ਜਿਹੜਾ ਮਾਣ ਕੀਤਾ। ਹੁਣ ਅਮਨ ਸੰਧੂ ਉਹ ਤੁਹਾਡੇ ਨਾਲ ਹਾਜ਼ਰ ਲਵਾਉਣਗੇ। ਹੁਣ ਮੇਰੇ ਸਟੇਜ ਦਾ ਸਮਾਂ ਖਤਮ। ਹੁਣ ਅਗਲੇ ਸਟੇਜ ਸਕੱਤਰ ਬਲਕਰਨ ਸਿੰਘ, ਸਟੇਜ ਸਕੱਤਰ ਕਿਰਤੀ ਕਿਸਾਨ ਯੂਨੀਅਨ, ਉਹ ਤੁਹਾਡੇ ਨਾਲ ਆਪਣੇ ਜਿਹੜਾ ਸਾਂਝ ਪਾਉਣਗੇ ਘੰਟੇ ਵਾਸਤੇ। ਸੋ ਜੇ ਕੋਈ ਗਲਤੀ ਹੋ ਗਈ ਹੋਵੇ ਮੇਰੇ ਕੋਲੋਂ, ਦਾਸ ਨੂੰ ਖਿਮਾ ਦਾ ਜਾਚਕ ਆ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ।